DIGITAL ARREST ਦੇ ਨਾਮ ਤੇ ਫਾਜ਼ਿਲਕਾ ਲੋਕਾਂ ਨਾਲ ਠੱਗੀ ਮਾਰਨ ਵਾਲਿਆਂ ਨੂੰ ਫਾਜ਼ਿਲਕਾ ਪੁਲਿਸ ਵੱਲੋਂ ਗੁਜਰਾਤ ਤੋਂ ਚਾਰ ਮੋਬਾਈਲਾਂ ਸਹਿਤ ਗ੍ਰਿਫਤਾਰ ਕੀਤਾ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਪੁਲਿਸ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸ੍ਰੀ ਗੌਰਵ ਜਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਅਗਵਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਮਨਜੀਤ ਸਿੰਘ ਨੇ ਚੌਦਾਂ ਤਿੰਨ ਨੂੰ ਰਜਿੰਦਰ ਸਿੰਘ ਵਾਸੀ ਖਿੱਪਾਂਵਾਲੀ ਨੂੰ ਜਿਹੜਾ ਸਾਈਬਰ ਫਰਾਡ ਉਹਨਾਂ ਨਾਲ ਹੋਇਆ ਸੀ ਚੌਦਾਂ ਲੱਖ ਰੁਪਏ ਦਾ, ਉਹਦੇ ਵਿੱਚ ਉਹਨਾਂ ਨੂੰ ਫੋਨ ਤੇ ਕਾਲ ਆਉਂਦੀ ਹੈ ਕਿ ਤੁਹਾਨੂੰ ਕਸਾਬਾ ਪੁਲਿਸ ਸਟੇਸ਼ਨ ਤੋਂ ਅਸੀਂ ਬੋਲ ਰਹੇ ਹਾਂ, ਤੁਹਾਨੂੰ DIGITAL ARREST ਕੀਤਾ ਜਾਂਦਾ ਹੈ, ਤੁਸੀਂ ਮੋਬਾਈਲ ਦੇ ਉੱਤੇ ਇੱਕ ਨੰਬਰ ਹੋਰ ਰੱਖਿਆ, ਉਸ ਮੋਬਾਈਲ ਨੰਬਰ ਤੇ ਤੁਸੀਂ ਲੋਕਾਂ ਨਾਲ ਗਲਤ ਕਾਲਾਂ ਕਰ ਰਹੇ ਜੇ, ਜਿਹਦੇ ਕਰਕੇ ਆਪ ਨੂੰ DIGITAL ARREST ਕੀਤਾ ਜਾਂਦਾ ਹੈ। ਜੇਕਰ ਸਾਡੇ ਦਿੱਤੇ ਹੋਏ ਜਗ੍ਹਾ ਤੇ ਦਿੱਤੇ ਹੋਏ ਅਕਾਊਂਟ ਤੇ ਇੰਨੇ ਪੈਸੇ ਪਾ ਦੋਗੇ, ਚੌਦਾਂ ਲੱਖ ਰੁਪਈਆ ਪਾ ਦੋਗੇ ਤੇ ਤੁਹਾਨੂੰ ਆਜ਼ਾਦ ਕਰ ਦਿੱਤਾ ਜਾਊਗਾ, ਨਹੀਂ ਤੇ ਤੁਹਾਡੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੋ ਇਸ ਸਟੇਟਮੈਂਟ ਦੀ ਪੜਤਾਲ ਉਪਰੰਤ ਸਾਡੇ ਸਾਈਬਰ ਸੈੱਲ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ ਪੰਜ ਡੇਟ ਨੌਂ ਚਾਰ ਪੱਚੀ ਅਧੀਨ ਧਾਰਾ ਛਿਆਹਠ ਡੀ, ਛਿਆਹਠ ਸੀ IT act, ਤਿੰਨ ਸੌ ਉੱਨੀ ਦੋ, ਤਿੰਨ ਸੌ ਅਠਾਰਾਂ ਚਾਰ, ਇਕਾਹਠ ਦੋ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ ਤੇ ਤਿੰਨ ਸੌ ਅਠੱਤੀ, ਤਿੰਨ ਸੌ ਚਾਲੀ ਦੋ ਬੀਐਨਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਟੈਕਨੀਕਲ ਤੌਰ ਤੇ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਇਹਦੇ ਲਿੰਕ ਜਿਹੜੇ ਆ ਗੁਜਰਾਤ ਦੇ ਸਾਈਬਰ ਠੱਗਾਂ ਦੇ ਨਾਲ ਮਿਲੇ, ਜਿਹਦੇ ਆਧਾਰ ਤੇ ਸਾਡੇ inspector Manjeet Singh S H O cyber cell Fazilka ਨੇ ਆਪਣੀ ਟੀਮ ਦੇ ਨਾਲ ਜਾ ਕੇ ਗੁਜਰਾਤ ਤੋਂ ਤਿੰਨ ਬੰਦੇ ਜਿਹੜੇ ਇਸ ਗੈਂਗ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਨੂੰ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੜੇ ਤਿੰਨ ਬੰਦੇ ਫੜੇ ਗਏ ਆ, ਉਹ ਹੈਗਾ ਜੋਗੀ ਤੁਲਸੀ ਰਾਮ ਪ੍ਰਹਲਾਦ ਬਾਈ ਵਾਸੀ ਅਹਿਮਦਾਬਾਦ, ਜਤਿੰਦਰ ਸਤਿੰਦਰ ਸੋਨਪਾਲ ਗੋਸਵਾਮੀ ਵਾਸੀ ਨਰਮਦਾ ਨਗਰ ਅਹਿਮਦਾਬਾਦ, ਔਰ ਤੀਜਾ ਜਿਹੜਾ ਹੈਗਾ ਵਿਪਲ ਬਾਈ ਲਾਲੋ ਲਾਭੋ ਬਾਈ, ਇਹ ਹੈਗੇ ਸੂਰਤ ਦੇ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲ ਚਾਰ ਮੋਬਾਈਲ ਜਿਹੜੇ ਇਹਨਾਂ ਨੇ ਇਸ ਕੰਮ ਵਾਸਤੇ ਵਰਤੇ ਸੀ, ਉਹ ਰਿਕਵਰ ਕੀਤੇ ਗਏ ਆ। ਇਹਦੇ ਵਿੱਚ ਅੱਗੇ ਹੋਰ ਵੀ ਬੰਦਿਆਂ ਬਾਰੇ ਕਲੂ ਲੱਗਾ ਹੈ, ਜਿਨ੍ਹਾਂ ਨੂੰ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਮਾਉਂਟ ਜਿਹੜਾ ਫਰਾਡ ਹੋਇਆ ਉਹ ਵੀ ਰਿਕਵਰ ਕੀਤੀ ਜਾਊ।
ਸਰ, ਪਹਿਲਾਂ ਵੀ ਕੋਈ ਮੁਕੱਦਮੇ ਨੇ ਇਹਨਾਂ ਤੇ ਇਹੋ ਜਿਹੇ?
ਫਿਲਹਾਲ ਅਸੀਂ ਇਹ ਚੈੱਕ ਕਰ ਰਹੇ ਹਾਂ ਕਿਉਂਕਿ ਬਾਹਰਲੀ ਸਟੇਟ ਦਾ ਮੁਕੱਦਮਾ ਹੈ, ਬੰਦੇ ਨੇ ਉਹਨਾਂ ਦਾ ਪ੍ਰੀਵੀਅਸ ਹਿਸਟਰੀ, ਪ੍ਰੀਵੀਅਸ ਰਿਕਾਰਡ ਜਿਹੜਾ ਮੰਗਾਇਆ ਜਾ ਰਿਹਾ।
ਜੀ।
ਇਹ ਪਕੜੇ ਕਿੱਦਾਂ ਹੈ ਸਰ?
ਇਹ ਟੈਕਨੀਕਲ ਐਵੀਡੈਂਸ ਤੋਂ ਜੀ ਜਿਹੜਾ
ਫੋਨ ਕਾਲ ਵਗੈਰਾ?
ਸਰ, DIGITAL ARREST ਰੱਖਿਆ ਕਿੰਨੇ ਘੰਟੇ ਜਾਂ ਕਿੰਨੇ ਦਿਨ ਵਾਸਤੇ ਜਿਹੜਾ ਇਹਨਾਂ ਨੂੰ DIGITAL ARREST ਰੱਖਿਆ?
ਕਾਫੀ ਦੇਰ ਰੱਖਿਆ ਜੀ।
ਕਿੰਨੇ ਕੁ ਫਿਰ?
ਮਤਲਬ ਆਈਡੀਆ ਵਿੱਚ ਇਹਦੇ ਚ ਮੈਂਸ਼ਨ ਨਹੀਂ ਕੀਤਾ।
ਇਹ ਇਹ ਸਿਰਫ ਸਿਰਫ ਕਿਹਾ ਹੀ ਜਾਂਦਾ DIGITAL ARREST ਕਿ ਵਾਕਈ ਕੋਈ DIGITAL ARREST ਕੁਝ ਹੁੰਦਾ ਵੀ ਹੈ?
ਬਸ ਉਹਨਾਂ ਕਹਿਣਾ ਹੀ ਹੁੰਦਾ ਜੀ ਵੀ ਅਸੀਂ ਕੁਲਾਬਾ ਪੁਲਿਸ ਸਟੇਸ਼ਨ ਤੋਂ ਬੋਲਦੇ ਹਾਂ, ਤੁਹਾਡੇ ਆਹ ਐਲੀਗੇਸ਼ਨ ਹੈ, ਜੇਕਰ ਤੁਹਾਨੂੰ DIGITAL ARREST ਕੀਤਾ ਜਾਂਦਾ ਹੈ, ਜੇਕਰ ਤੁਸੀਂ ਨਾ ਕੀਤੇ ਤੇ ਸਾਡੀ ਟੀਮ ਤੁਹਾਡੇ ਬਾਰ ਦੇ ਮੂਹਰੇ ਪਹੁੰਚ ਗਈ ਹੈ।
ਮਤਲਬ DIGITAL ARREST ਦਾ ਕੋਈ ਵਜੂਦ ਹੈ ਨਹੀਂ?
ਵਜੂਦ ਹੈ ਨਹੀਂ ਜੀ। ਅਸੀਂ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਸ ਗੱਲ ਲਈ ਸੁਚੇਤ ਵੀ ਕਰਦੇ ਹਾਂ, ਇਹ ਸਿਰਫ ਫਰਾਡ ਹੈ। ਜਿਹੜੇ ਲੋਕ ਕਹਿੰਦੇ ਆ DIGITAL ARREST ਦੂਜਾ ਤੀਜਾ, ਕੋਈ DIGITAL ARREST ਨਹੀਂ। ਜਿੰਨਾ ਚਿਰ ਤੁਹਾਡੇ ਕੋਲ ਪੁਲਿਸ ਟੀਮ ਆਪ ਆਣ ਕੇ ਤੁਹਾਡੀ ਬਾਡੀ ਨੂੰ ਟੱਚ ਕਰਕੇ ਇੰਨੀ ਗੱਲ ਨਹੀਂ ਕਹਿੰਦੀ "you are under arrest", ਓਨਾ ਚਿਰ ਉਹਨੂੰ ਅਰੈਸਟ ਨਹੀਂ ਮੰਨਿਆ ਜਾਊਗਾ।
ਸਰ, ਜਿੱਦਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਇਸ ਤਰੀਕੇ ਦੇ ਹੋਰ ਆਪਣੇ ਇਲਾਕੇ 'ਚ ਕੋਈ ਮਾਮਲਾ ਸਾਹਮਣੇ ਆਇਆ?
ਫਿਲਹਾਲ ਸਾਡੇ ਕੋਲ ਇੱਕੋ ਹੀ ਆਇਆ, ਜਿਹੜਾ ਅਸੀਂ ਇਹ ਗੈਂਗ ਸੀਗਾ ਉਹਨੂੰ ਅਰੈਸਟ ਕਰ ਲਿਆ। ਸਾਡੇ ਸੋਸ਼ਲ ਮੀਡੀਆ ਜਿਹੜਾ ਹੈ, ਉਹਨਾਂ ਨੂੰ ਪਤਾ, ਮੇਰੇ ਧਿਆਨ 'ਚ ਨਹੀਂ ਉਹ ਹੈਕ ਹੋਣ ਬਾਰੇ, ਉਹ ਹੀ ਤੁਹਾਨੂੰ ਬਿਹਤਰ ਦੱਸ ਸਕਦਾ।
ਸਰ, ਜਿਹੜੀ ਧਾਰਾ ਲਗਾਈ ਗਈ ਉਹ ਬੇਲੇਬਲ ਹੈ ਕਿ ਨਾਨ ਬੇਲੇਬਲ ਹੈ?
ਨਾਨ ਬੇਲੇਬਲ ਧਾਰਾ ਜੀ।
ਇਹ ਕਿੰਨੇ ਦਿਨਾਂ ਤੱਕ ਮਤਲਬ ਕਿ ਇਹਨੂੰ ਅ, ਅ, ਪੁਲਿਸ ਰਿਮਾਂਡ ਤੇ ਰੱਖਿਆ ਜਾਏਗਾ ਕਿ ਜੁਡੀਸ਼ੀਅਲੀ ਭੇਜਿਆ ਜਾਏਗਾ ਜੀ?
ਇਹਨਾਂ ਨੂੰ ਤਿੰਨ ਦਿਨ ਵਾਸਤੇ ਸਾਨੂੰ ਟ੍ਰਾਂਜ਼ਿਟ ਰਿਮਾਂਡ ਮਿਲਿਆ ਸੀ ਗੁਜਰਾਤ ਦੀ ਕੋਰਟ ਵੱਲੋਂ। ਇਹਨਾਂ ਨੂੰ ਲਿਆ ਕੇ ਛੱਬੀ ਤਰੀਕ ਨੂੰ ਪੇਸ਼ ਕੀਤਾ ਗਿਆ ਸੀ ਇੱਥੇ ਲੋਕਲ ਕੋਰਟ ਦੇ ਵਿੱਚ, ਜਿਨ੍ਹਾਂ ਨੂੰ ਹੁਣ ਜੁਡੀਸ਼ੀਅਲ ਅੱਜ ਭੇਜ ਦਿੱਤਾ।
ਚੁੱਪ ਕਰਾਏ ਪਿੱਛੇ।
ਸਰ, ਰਿਕਵਰੀ ਬਾਰੇ ਇੱਕ ਵਾਰ ਦੁਬਾਰਾ ਦੱਸ ਦਿਓ ਕੀ ਕੁਝ ਰਿਕਵਰ ਹੋਇਆ ਇਹਨਾਂ ਕੋਲ।
ਚਾਰ ਮੋਬਾਈਲ ਇਹਨਾਂ ਕੋਲੋਂ ਰਿਕਵਰ ਹੋਏ ਨੇ, ਜਿਨ੍ਹਾਂ ਮੋਬਾਈਲਾਂ ਰਾਹੀਂ ਇਹ ਇਹ ਧੰਦਾ ਕਰਦੇ ਸੀ।
ਇਹ ਵਾਕਿਆ ਕਦੋਂ ਦਾ ਜੀ? ਇਹ ਕੋਈ ਪੂਰੀ ਘਟਨਾ ਕਦੋਂ ਦੀ ਸੀ?
ਇਹ ਮਾਰਚ ਦੇ ਦਸ ਮਾਰਚ ਦੀ ਗੱਲ ਹੈ ਜੀ, ਸ਼ਾਮ ਚਾਰ ਵਜੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।